ਨਾਨਕ ਸਿੰਘ ਜੀ ਦਾ ਲਿਖਿਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਚੌਦ੍ਹਵਾਂ। ਕਦੇ ਕੋਈ ਰਾਮ ਸਿੰਘ ਬਰਪਾਲੀਆ ਨਾਂ ਦਾ ਇੱਕ ਵਿਅਕਤੀ ਇੱਥੇ ਹੁੰਦਾ ਸੀ, ਜਾਂ ਰਾਮ ਸਿੰਘ ਬਰਪਾਲੀਆ ਦਾ ਭੈੜਾ ਕੁਲਹਿਣਾ ਜਿਹਾ ਇੱਕ ਪੁੱਤਰ ਵੀ ਹੁੰਦਾ ਸੀ। ਇਤਨੇ ਸਾਲ ਬੀਤ ਜਾਣ ਤੋਂ ਬਾਅਦ ਇਹ ਇੱਕ ਭੁੱਲੀ-ਵਿਸਰੀ ਕਹਾਣੀ ਬਣ ਕੇ ਰਹਿ ਗਈ। ਦੁਨੀਆਂ ਵਾਲਿਆਂ ਨੂੰ, ਖ਼ਾਸ ਕਰਕੇ ਪਰਿਸ਼ਰਮੀ ਲੋਕਾਂ ਨੂੰ ਇਤਨੀ ਵਿਹਲ ਕਿੱਥੇ ਜੋ ਏਦਾਂ ਦੀਆਂ ਗੱਲਾਂ ਦਾ ਚੇਤਾ ਰੱਖ ਸਕਣ। ਕਹਿੰਦੇ ਨੇ ਦੁਨੀਆਂ ਵਿੱਚ ਬਿਜ਼ਨਸ ਕਿਸੇ ਵੀ ਚੀਜ਼ ਦਾ ਨਹੀਂ। ਸ਼ਾਇਦ ਬਿਜ਼ਨਸ ਉਹਨਾਂ ਵਿਅਕਤੀਆਂ ਦਾ ਵੀ ਨਹੀਂ ਜਿਹੜੇ ਕਈ ਕਿਸਮ ਦੇ ਬੇਮਤਲਬ ਗੱਲਾਂ ਨੂੰ ਆਪਣੀ ਯਾਦ-ਮਾਲਾ ਦਾ ਮਣਕਾ ਬਣਾ ਲੈਂਦੇ ਹਨ। ਇਹ ਲੋਕੋਕਤੀ ਮੁਨਸ਼ੀ ਬਿਸ਼ਨ ਦਾਸ ਦੇ ਪਰਿਵਾਰ ਉੱਤੇ, ਖ਼ਾਸ ਕਰਕੇ ਪਰਿਵਾਰ ਦੇ ਇੱਕ ਜੀਅ ਉੱਤੇ ਤਾਂ ਜ਼ਰੂਰ ਹੀ ਘਟਦੀ ਹੈ। ਮੁਨਸ਼ੀ ਬਿਸ਼ਨ ਦਾਸ ਦੀ ਜ਼ਿੰਦਗੀ ਵਿੱਚ ਇਸ ਲੰਬੇ ਸਮੇਂ ਨੇ ਇਸ ਤੋਂ ਹੋਰ ਕੋਈ ਖ਼ਾਸ ਤਬਦੀਲੀ ਨਹੀਂ ਲਿਆਂਦੀ ਕਿ ਉਸ ਦੇ ਵਾਲਾਂ ਦੀ ਕਾਲੋ ਅੱਧੀ ਤੋਂ ਬਹੁਤੀ ਸਫ਼ੇਦੀ ਵਿੱਚ ਬਦਲ ਗਈ ਹੈ। ਆਰਥਿਕਤਾ ਦੀ ਦੌੜ ਵਿੱਚ ਉਹ ਅੱਜ ਵੀ ਉੱਥੇ ਹੀ ਖੜੋਤਾ ਹੈ ਜਿੱਥੇ ਅਠਾਰਾਂ ਸਾਲ ਪਹਿਲਾਂ। ਪਟਵਾਰਗਿਰੀ ਨੂੰ ਮੁੜ ਪ੍ਰਾਪਤ ਕਰਨ ਲਈ ਕਰਨ ਵਿੱਚ ਉਹ ਸਫਲ ਨਹੀਂ ਹੋ ਸਕਿਆ, ਜਿਸ ਕਰਕੇ ਉਹੀ ਮੁਨਸ਼ੀਗਿਰੀ ਉਸ ਦੇ ਨਾਲ ਚਿੰਬੜੀ ਚਲੀ ਆ ਰਹੀ। ਬਿਸ਼ਨ ਦਾਸ ਵਿੱਚ ਹੋਰ ਕੋਈ ਗੁਣ ਹੋਵੇ ਨਾ ਹੋਵੇ, ਪਰ ਵਫ਼ਾ ਨਿਭਾਉਣੀ ਖੂਬ ਜਾਣਦਾ ਏ ਤੇ ਇਹੋ ਸਿਫ਼ਤ ਉਸ ਦੀ ਪਤਨੀ ਵਿੱਚ ਵੀ ਪਾਈ ਜਾਂਦੀ ਹੈ। ਰਾਮ ਸਿੰਘ ਬਰਪਾਲੀਆ ਨਹੀਂ ਸੀ ਰਿਹਾ। ਰਾਮ ਸਿੰਘ ਬਰਪਾਲੀਆ ਦੇ ਘਰ ਦੀ ਘਰ ਵਾਲੀ ਵੀ ਰੱਬ ਨੂੰ ਪਿਆਰੀ ਹੋ ਚੁੱਕੀ ਸੀ, ਪਰ ਅਜੇ ਤੱਕ ਵੀ ਇਸ ਜੋੜੇ ਨੇ ਉਹਨਾਂ ਪ੍ਰਤੀ ਆਪਣੀ ਵਫ਼ਾ ਨੂੰ ਆਂਚ ਨਹੀਂ ਆਉਣ ਦਿੱਤੀ। ਭਾਵੇਂ ਕਿ ਰਾਮ ਸਿੰਘ ਬਰਪਾਲੀਆ ਦੇ ਪੁੱਤਰ ਨੂੰ ਅੱਜ ਵੀ ਉਹ ਓਨੀ ਹੀ ਨਫ਼ਰਤ ਕਰਦੇ ਨੇ ਜਿੰਨੀ ਉਦੋਂ। ਮੁੰਡਾ ਹੈ ਵੀ ਤਾਂ ਨਫ਼ਰਤ ਦੇ ਹੀ ਕਾਬਲ ਸੀ, ਜਿਸ ਨੇ ਕਦੀ ਉਹਨਾਂ ਦੀ ਇਕਲੌਤੀ ਬੱਚੀ ਦਾ ਅਪਮਾਨ ਕਰਕੇ ਉਹਨਾਂ ਦੀ ਆਂਦਰ ਨੂੰ ਕਲਪਾਇਆ ਸੀ ਤੇ ਇਸ ਦੇ ਬਾਵਜੂਦ ਵੀ ਜੇ ਮੁਨਸ਼ੀ ਬਿਸ਼ਨ ਦਾਸ ਨੇ ਉਸ ਮੁੰਡੇ ਦੀ ਢੂੰਡ-ਭਾਲ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਤਾਂ ਕੇਵਲ ਪੜੋਸੀਪਣੇ ਦੀ ਵਫ਼ਾ ਪਾਲਣ ਵਜੋਂ ਜਾਂ ਮੋਤੀ ਦੀ ਬਦਨਸੀਬ ਮਾਂ ਖਾਤਰ। ਹੁਣ ਜਦ ਕਿ ਰਾਮ ਸਿੰਘ ਤੇ ਉਸ ਦੀ ਪਤਨੀ ਮਰ ਚੁੱਕੇ ਸਨ ਤੇ ਉਹਨਾਂ ਦਾ ਪੁੱਤਰ ਕਦੇ ਦਾ ਲਾਪਤਾ ਸੀ, ਅਜੇ ਤੱਕ ਵੀ ਬਿਸ਼ਨ ਦਾਸ ਨੇ ਆਪਣਾ ਫ਼ਰਜ਼ ਨਹੀਂ ਸੀ ਭੁਲਾਇਆ। ਅਰਥਾਤ ਰਾਮ ਸਿੰਘ ਦੇ ਮਕਾਨ ਅਤੇ ਜ਼ਮੀਨ ਉਹ ਸੁਰੱਖਿਅਤ ਰੱਖੀ ਚਲਾ ਆ ਰਿਹਾ ਸੀ। ਕਿਸੇ ਰਫੂਜੀ ਦੀ ਲਾਵਾਰਸ ਜਾਇਦਾਦ ਬਾਰੇ ਹਕੂਮਤ ਨੂੰ ਅਧਾਰ ਹੈ ਅਧਿਕਾਰ ਹੈ ਜੋ ਹੋਰ ਕਿਸੇ ਲੋੜਵੰਦ ਰਫੂਜੀ ਨਾਂ ਅਲਾਟ ਕਰ ਦੇਵੇ। ਰਾਮ ਸਿੰਘ ਦੀ ਜਾਇਦਾਦ ਉੱਤੇ ਵੀ ਕਈਆਂ ਲੋੜਵੰਦਾਂ ਦੀਆਂ ਨਜ਼ਰਾਂ ਸਨ, ਜਿਨ੍ਹਾਂ ਦੀ ਕੋਸ਼ਿਸ਼ਾਂ ਵਜੋਂ ਇੱਕ ਤੋਂ ਵੱਧ ਵੇਰਾਂ ਮਹਿਕਮਾ ਮਹਿਕਮੇ ਦੇ ਕਰਮਚਾਰੀਆਂ ਨੇ ਯਤਨ ਕੀਤਾ ਕਿ ਇਹ ਪ੍ਰਾਪਰਟੀ ਕਿਸੇ ਯੋਗ ਅਧਿਕਾਰੀ ਦੇ ਹਵਾਲੇ ਕੀਤੀ ਜਾਵੇ, ਪਰ ਜਦੋਂ ਵੀ ਐਸਾ ਮੌਕਾ ਆਇਆ, ਬਿਸ਼ਨ ਦਾਸ ਕਸਟੋਡੀਅਨ ਤੇ ਅਧਿਕਾਰੀ ਵਿਚਾਲੇ ਕੰਧ ਬਣ ਕੇ ਖੜ੍ਹਾ ਹੋ ਗਿਆ ਤੇ ਇਸ ਉਜ਼ਰ ਦੇ ਆਧਾਰ 'ਤੇ ਕਿ ਰਾਮ ਸਿੰਘ ਦਾ ਪੁੱਤਰ ਅਜੇ ਤੀਕ ਜੀਂਦਾ ਹੈ। ਤੇ ਇਹ ਅਧਿਕਾਰੀ ਜਦ ਤੀਕ ਇਹ ਨਾ ਸਾਬਤ ਕਰੇ ਕਿ ਰਾਮ ਸਿੰਘ ਦਾ ਲੜਕਾ ਮਰ ਚੁੱਕਾ ਹੈ, ਤਦ ਤੀਕ ਕਾਨੂੰਨ ਇਸ ਜਾਇਦਾਦ ਨੂੰ ਕੋਈ ਵੀ ਹੱਥ ਨਹੀਂ ਲਾ ਸਕਦਾ। ਕਿਤਨੀ ਵਿਲੱਖਣ ਗੱਲ ਹੈ ਕਿ ਜਿਸ ਮੁੰਡੇ ਦੀ ਬਦਸਲੂਕੀ ਅਤੇ ਬਦ-ਅਖ਼ਲਾਕੀ ਤੋਂ ਬਿਸ਼ਨ ਦਾਸ ਦਾ ਬਾਲ-ਬਾਲ ਦੁਖੀ ਸੀ, ਉਸ ਮੁੰਡੇ ਦੀ ਵਿਰਾਸਤ ਨੂੰ ਅੱਡੀ-ਚੋਟੀ ਦਾ ਜ਼ੋਰ ਲਾ ਕੇ ਉਹ ਬਚਾਈ ਚਲਾ ਆ ਰਿਹਾ ਸੀ। ਇਸ ਤਰ੍ਹਾਂ ਮੁਨਸ਼ੀ ਬਿਸ਼ਨ ਦਾਸ ਨੇ ਆਪਣੀ ਦੋਸਤੀ ਦੇ ਫ਼ਰਜ਼ ਨੂੰ ਮਰਦਾਨਾ ਵਾਰ ਨਿਭਾਇਆ, ਬਲਕਿ ਅਜੇ ਤੀਕ ਵੀ ਨਿਭਾਈ ਚਲਾ ਆ ਰਿਹਾ ਹੈ। ਇਤਨੇ ਸਾਲਾਂ ਤੋਂ ਉਸ ਦਾ ਗਵਾਂਢਲਾ ਮਕਾਨ ਵਿਹਲਾ ਪਿਆ ਹੈ ਕਿ ਮਕਾਨ ਨੂੰ ਵੱਜਿਆ ਹੋਇਆ ਜਿੰਦਰਾ ਵੀ ਜੰਗਾਲਿਆ ਗਿਆ, ਪਰ ਮੁਨਸ਼ੀ ਬਿਸ਼ਨ ਦਾਸ ਨੇ ਆਪਣੀ ਵਫ਼ਾ ਨੂੰ ਅਜੇ ਤੀਕ ਜੰਗਾਲ ਨਹੀਂ ਲੱਗਣ ਦਿੱਤਾ। ਹੁਣ ਵੀ ਜਦ ਕਦੇ ਕੋਈ ਉਸ ਨੂੰ ਕਹਿੰਦਾ ਕਿ ਮੁਨਸ਼ੀ, ਹੁਣ ਤਾਂ ਛੱਡ ਜੱਫਾ ਇਹਨਾਂ ਕੰਧਾਂ ਦਾ ਤੇ ਕਿਸੇ ਲੋੜਵੰਦ ਦੇ ਕੰਮ ਆਉਣ ਦੇ, ਤਾਂ ਅੱਗੋਂ ਉਸ ਨੂੰ ਟਕੇ ਵਰਗਾ ਜਵਾਬ ਮਿਲਦਾ, "ਭਾਈ ਸਾਈ ਲੋਕਾ, ਜਦੋਂ ਤੀਕ ਰਾਮ ਸਿੰਘ ਦੇ ਮੁੰਡੇ ਬਾਬਤ ਯਕੀਨੀ ਤੌਰ 'ਤੇ ਪਤਾ ਨਾ ਲੱਗ ਜਾਏ ਕਿ ਉਹ ਮਰ ਚੁੱਕਾ ਹੈ, ਤਦ ਤੀਕ ਮੈਂ ਕਿਸੇ ਨੂੰ ਮਕਾਨ ਦੇ ਲਾਗੇ ਵੀ ਨਹੀਂ ਭਟਕਣ ਦੇਵਾਂਗਾ।" ਇੱਕ ਚੰਗੀ ਗ੍ਰਹਿਸਤਣ ਤੇ ਪਤੀ-ਪਰਾਨਾ ਹੋਣ ਕਰਕੇ ਸੱਤਿਆ ਵੀ ਇਹਨਾਂ ਮਾਮਲਿਆਂ ਵਿੱਚ ਆਪਣੇ ਪਤੀ ਨਾਲ ਸਹਿਮਤ ਸੀ। ਨਾਲੇ ਉਂਜ ਵੀ ਤਾਂ ਸਵਰਗਵਾਸਣੀ ਤਾਰੋ ਨੂੰ ਅੱਜ ਤੀਕ ਉਹ ਵੱਡੀਆਂ ਭੈਣਾਂ ਦੇ ਸਮਾਨ ਸਮਝਦੀ ਆਈ ਸੀ। ਤਾਰੋ ਦੀ ਬਿਮਾਰੀ ਦੇ ਦਿਨੀਂ ਜਿਹੜੀ ਨਿਰੰਤਰ ਸੇਵਾ ਉਸ ਨੇ ਰੋਗਣ ਦੀ ਕੀਤੀ, ਇਸ ਨੇ ਤਾਂ ਸਕੀਆਂ ਭੈਣਾਂ ਨੂੰ ਵੀ ਪਿੱਛੇ ਪਾ ਦਿੱਤਾ। ਫਿਰ ਕਿਉਂ ਨਾ ਉਹ ਆਪਣੀ ਮਰ ਚੁੱਕੀ ਭੈਣ ਦੇ ਘਰ-ਜਾਇਦਾਦ ਨੂੰ ਬਚਾਈ ਰੱਖਣ ਵਿੱਚ ਆਪਣੇ ਪਤੀ ਦਾ ਸਾਥ ਦਿੰਦੀ। ਪਰ ਜਿਸ ਤਾਰੋ ਦਾ ਉਹ ਇਤਨਾ ਆਦਰ ਕਰਦੀ ਸੀ, ਤਾਰੋ ਦੇ ਜਿਉਂਦਿਆਂ ਵੀ, ਉਸ ਦੇ ਮਰਨ ਤੋਂ ਬਾਅਦ ਵੀ ਉਸ ਸੁਆਣੀ ਦਾ ਪੁੱਤਰ ਉਸ ਨੂੰ ਮੱਥਿਓਂ ਦੁਖਦਾ ਸੀ, ਕਿਉਂਕਿ ਉਸ ਦੀ ਲਾਡਾਂ ਪਾਲੀ ਇਕਲੌਤੀ ਧੀ ਨਾਲ ਮੋਤੀ ਇਹ ਬਾਬ ਕਰ ਕੇ ਗਿਆ ਸੀ। ਇਹ ਤਾਂ ਰੱਬੋਂ ਹੀ ਭਲੀ ਬੀਤੀ ਜੋ ਮੋਤੀ ਮੁੜ ਕੇ ਘਰ ਨਾ ਵੜਿਆ। ਜੇ ਕਦੀ ਪਰਤ ਆਉਂਦਾ ਤਾਂ ਸੱਤਿਆ ਨੇ ਪਤਾ ਨਹੀਂ ਉਸ ਨਾਲ ਕੀ ਸਲੂਕ ਕਰਨਾ ਸੀ। ਰਾਣੋ ਉਦੋਂ ਨਾ ਤਾਂ ਨਿਆਣੀਆਂ ਵਿੱਚੋਂ ਨਿਆਣੀ ਸੀ ਤੇ ਨਾ ਹੀ ਸਿਆਣੀਆਂ ਵਿੱਚੋਂ ਸਿਆਣੀ, ਜਦੋਂ ਮੋਤੀ ਉਸ ਨਾਲ ਮੂੰਹ ਖਰੋਚੀ ਕਰਕੇ ਚਲਾ ਗਿਆ। ਪਰ ਆਪਣੇ ਮਾਣ-ਅਪਮਾਨ ਦਾ ਅਹਿਸਾਸ ਤਾਂ ਗੋਡਿਆਂ ਪਰਨੇ ਡਿੱਗਣ ਵਾਲੇ ਰਿੜ੍ਹਨ ਵਾਲੇ ਬੱਚਿਆਂ ਨੂੰ ਵੀ ਹੁੰਦਾ ਹੈ। ਰਾਣੋ ਤਾਂ ਸੁਭਾਅ ਦੀ ਡਾਢੀ ਹੀ ਅਣਖੀਲੀ ਸੀ। ਇਸ ਸੂਰਤ ਵਿੱਚ ਕੀ ਆਪਣਾ ਨਿਰਾਦਰ ਕਰਨ ਵਾਲੇ ਨੂੰ ਉਹ ਕਦੀ ਮਾਫ਼ ਕਰ ਸਕਦੀ ਸੀ? ਮੋਤੀ ਦੇ ਚਲੇ ਜਾਣ ਤੋਂ ਬਾਅਦ ਰਾਣੋ ਨੂੰ ਚੈਨ ਦਾ ਸਾਹ ਆਇਆ, ਜਿਵੇਂ ਉਸ ਦੇ ਮਨ ਦੀ ਮੁਰਾਦ ਪੂਰੀ ਹੋਈ। ਪਰ ਪਤਾ ਨਹੀਂ ਸੰਸਕਾਰਾਂ ਦਾ ਅਸਰ ਸੀ ਜਾਂ ਬਾਲਪਣੇ ਤੋਂ ਚਲੇ ਆ ਰਹੇ ਇੱਕ ਦੂਜੇ ਨਾਲ ਮੋਹ-ਪਿਆਰ ਦਾ ਕਿ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਰਾਣੋ ਦਾ ਮਨ ਪਰਿਵਰਤਿਤ ਹੁੰਦਾ ਚਲਾ ਗਿਆ ਕਿ ਤੇ ਮੋਤੀ ਦੀ ਯਾਦ ਸਲੇਡੇ ਵਾਂਗ ਕਈਆਂ ਆਕ੍ਰਿਤੀਆਂ ਵਿੱਚ ਬਦਲ-ਬਦਲ ਕੇ ਉਸ ਦੇ ਮਾਨਸ ਉਸ ਦੇ ਮਾਨਸ ਉੱਤੇ ਉੱਭਰਦੀ ਮਿਟਦੀ ਚਲੀ ਗਈ। ਇੱਕ ਵੇਲੇ ਜੇ ਉਸ ਦਾ ਦਿਲ ਕਹਿ ਰਿਹਾ ਹੁੰਦਾ, "ਚੰਗਾ ਹੋਇਆ, ਦਫ਼ਾ ਹੋ ਗਿਆ ਰੁੜਫੜ ਜਾਣਾ," ਤਾਂ ਕਿਸੇ ਹੋਰ ਵੇਲੇ ਅਚਿੰਤੇ ਹੀ ਹਉਕੇ ਨਾਲ ਮਿਲਦੀ-ਜੁਲਦੀ ਆਵਾਜ਼ ਉੱਠਦੀ ਉਸ ਦੇ ਅੰਦਰੋਂ, "ਖ਼ਰੇ ਕਿੱਥੇ-ਕਿੱਥੇ ਰੁਲਦਾ ਫਿਰਦਾ ਹੋਵੇਗਾ ਕਰਮਾਂ ਸੜਿਆ।" ਕਦੀ-ਕਦੀ ਰਾਣੋ ਨੂੰ ਆਪਣੇ ਆਪ ਉੱਤੇ ਖਿਝ ਜਿਹੀ, ਹਰਖ ਜਿਹਾ ਆਉਣ ਲੱਗਦਾ, ਕਿਹੜੀ ਗੱਲ ਸੀ ਜੇ ਮਈਓਂ ਅੱਗੇ ਨਾ ਢੂਹੀ-ਪਟੂਹੀ ਜ਼ਬਾਨ ਖੋਲ੍ਹਦੀ। ਉਸ ਤੱਤੜੇ ਦਾ ਤਾਂ ਮੁੱਢ ਤੋਂ ਹੀ ਕੁਲਹਿਣਾ ਸੁਭਾਅ ਸੀ। ਹੁਣੇ ਜੇ ਗਾਲ੍ਹਾਂ ਕੱਢਦਾ ਪਿਐ ਤਾਂ ਘੜੀ ਮੁੜ ਮਗਰੋਂ ਲੱਗ ਪਵੇਗਾ ਲਿਲਕੜੀਆਂ ਲੈਣ। ਜਦੋਂ ਵੀ ਰਾਣੋ ਦੇ ਦਿਲ ਵਿੱਚ ਇਸ ਕਿਸਮ ਦੇ ਪਰਛਾਵੇਂ ਜਾਂ ਹਰਖ ਦੇ ਭਾਵ ਪੈਦਾ ਹੁੰਦੇ ਕਿ ਇਸ ਦੇ ਮਗਰੇ-ਮਗਰ ਇੱਕ ਕਿਸਮ ਦੀ ਹਸਰਤ ਜਿਹੀ ਵੀ ਉੱਠ ਆਉਂਦੀ ਕਿ ਉਸ ਦੇ ਅੰਦਰ ਜੇ ਕਦੀ, ਜੇ ਕੇਰਾਂ ਮੁੜ ਆਉਂਦਾ ਉਹ ਪੁਛੰਨਾ। ਸਮਾਂ ਬੀਤਦਾ ਗਿਆ ਤੇ ਸਮੇਂ ਦੇ ਨਾਲ ਰਾਣੋ ਦੀ ਕਿਸ਼ੋਰਤਾ ਉੱਤੇ ਜਵਾਨੀ ਦੇ ਚਿੰਨ੍ਹ ਪ੍ਰਗਟ ਹੋ ਗਏ। ਰਾਣੋ ਜਮਾਤ ਉੱਤੋਂ ਪਾਸ ਕਰਦੀ ਚਲੀ ਗਈ। ਘਰ ਦੇ ਹਰ ਨਿੱਕੇ-ਵੱਡੇ ਕੰਮ ਵਿੱਚ ਆਪਣੀਆਂ ਹਾਣਣਾਂ ਨਾਲੋਂ ਉਹ ਵੱਧ ਚੜ੍ਹ ਕੇ ਸਾਬਤ ਹੋ ਰਹੀ ਸੀ। ਰਾਣੋ ਉੱਤੇ ਲੋਹੜੇ ਦਾ ਰੂਪ ਨਿੱਖਰਦਾ ਆ ਰਿਹਾ ਸੀ। ਰੂਪ-ਜੋਬਨ ਦੀ ਆਮਦ ਜਿਸ ਤਰ੍ਹਾਂ ਹਰ ਮੁਟਿਆਰ ਨੂੰ ਰੂਪਮਤੀ ਤੇ ਜੋਬਨਮਤੀ ਬਣਾ ਦਿੰਦੀ ਹੈ ਤਾਂ ਰਾਣੋ ਉੱਤੇ ਤਾਂ ਇਸ ਦਾ ਪਰਤੋ ਕੁਝ ਵਧੀਕ ਹੀ ਪਿਆ ਲੱਗਦਾ ਸੀ। ਉਸ ਦੇ ਬੋਲਾਂ ਵਿੱਚ, ਉਸ ਦੀ ਤੋਰ ਵਿੱਚ, ਉਸ ਦੇ ਹਾਵ-ਭਾਵ ਵਿੱਚ ਕੋਈ ਚੁੰਬਕੀ ਜਿਹਾ ਆਕਰਸ਼ਣ ਸੀ। ਕਦੀ-ਕਦੀ ਰਾਣੋ ਨੂੰ ਹਰਖ ਜਿਹਾ ਉੱਠਣ ਲੱਗਦਾ, ਕਾਹਨੂੰ ਮੈਂ ਉਸ ਨੂੰ ਮੰਦਾ-ਚੰਗਾ ਆਖਣਾ ਸੀ, ਉਹਦੀ ਤਾਂ ਆਦਤ ਹੀ ਸੀ। ਜੇ ਉਸ ਮੈਨੂੰ ਕੁਝ ਬੋਲ-ਕੁਬੋਲ ਆਖ ਹੀ ਦਿੱਤੇ ਸਨ ਤਾਂ ਮਈਓਂ ਜ਼ਬਾਨ ਨੂੰ ਕਾਬੂ ਰੱਖਦੀ। ਆਪੇ ਘੜੀ ਪਲ ਨੂੰ ਮੇਰੇ ਅੱਗੇ ਉਸ ਤਰਲੇ ਕੱਢਣ ਲੱਗ ਪੈਣਾ ਸੀ ਤੇ ਗੱਲ ਗਈ ਆਈ ਹੋ ਜਾਣੀ ਸੀ। ਆਪਣੇ ਆਪ ਉੱਤੇ ਰਾਣੋ ਦੀ ਇਹ ਆਲੋਚਨਾ ਕੁਝ ਐਸੀ ਸ਼ਕਲ ਅਖ਼ਤਿਆਰ ਕਰ ਗਈ ਜਿਸ ਨੂੰ ਪਰਛਾਵਾਂ ਹੀ ਕਹਿਣਾ ਬਣਦਾ ਹੈ। ਜਿਉਂ-ਜਿਉਂ ਦਿਨ ਬੀਤਦੇ ਗਏ, ਤਿਉਂ-ਤਿਉਂ ਤਿਵੇਂ-ਤਿਵੇਂ ਇਹ ਪਰਛਾਵਾਂ ਜਾਂ ਜੋ ਕੁਝ ਵੀ ਸੀ, ਰਾਣੋ ਦੇ ਅੰਦਰ ਕੁਝ ਕਿਸਕਾਂ ਜਿਹੀਆਂ, ਕੁਝ ਚੋਭਾਂ ਜਿਹੀਆਂ ਪੈਦਾ ਕਰੀ ਚਲਾ ਗਿਆ। ਮੋਤੀ ਵੱਲੋਂ ਉਸ ਨਾਲ ਕੀਤੀ ਗਈ ਵਧੀਕੀ ਅਥਵਾ ਆਪਣੀ ਮਾਂ ਨਾਲ ਮੋਤੀ ਦਾ ਜ਼ਾਲਮਾਨਾ ਵਰਤਾਓ, ਇਸ ਸਭ ਕਾਸੇ ਵਿੱਚ ਰਾਣੋ ਨੂੰ ਕਾਫ਼ੀ ਹੱਦ ਤੀਕ ਆਪਣਾ ਹੀ ਕਸੂਰ ਜਾਪਣ ਲੱਗ ਪਿਆ। ਉਸ ਨੂੰ ਖ਼ਿਆਲ ਆਉਂਦਾ ਕਿ ਜੇ ਕਦੀ ਉਹ ਅਕਲਮੰਦੀ ਤੋਂ ਕੰਮ ਲੈਂਦੀ ਲੈਂਦੀ ਹੋਈ ਮੋਤੀ ਨੂੰ ਸਹਿਜੇ-ਸਹਿਜੇ ਸੁਰਾਹੇ ਪਾਉਣ ਦਾ ਯਤਨ ਜਾਰੀ ਰੱਖਦੀ ਤਾਂ ਮੋਤੀ ਦੇ ਸੁਭਾਅ ਵਿੱਚ ਅਵੱਸ਼ ਹੀ ਤਬਦੀਲੀ ਆ ਜਾਣੀ ਸੀ। ਜਦ ਕਿ ਬਾਜੇ ਵੇਲੇ ਮੋਤੀ ਪਾਲਤੂ ਕਤੂਰੇ ਵਾਂਗ ਉਸ ਅੱਗੇ ਸਿਰ ਸੁੱਟ ਕੇ ਉਸ ਦੀਆਂ ਗੱਲਾਂ ਨੂੰ ਪਛਤਾਵੇ ਭਰੇ ਧਿਆਨ ਨਾਲ ਸੁਣਨ ਲੱਗ ਪੈਂਦਾ ਸੀ ਤੇ ਰਾਣੋ ਅੱਗੇ ਕੰਨ ਤੱਕ ਨਹੀਂ ਸੀ ਵਿੜਕਦਾ ਹੁੰਦਾ।
ਰੱਬਾ, ਇਹ ਕੀ ਹੋ ਗਿਆ ਉਦੋਂ ਮੈਨੂੰ ਸਿਆਣੀ-ਬਿਆਣੀ ਨੂੰ? ਮੇਰੀ ਉਹ ਉੜਮੱਤ ਦਾ ਨਤੀਜਾ ਸੀ ਮੋਤੀ ਦਾ ਘਰੋਂ ਭੱਜਣਾ ਤੇ ਮੋਤੀ ਦੀ ਮਾਂ ਦੀ ਮੌਤ। ਕਿੱਡੀ ਪਾਪਣ ਹਾਂ ਮੈਂ, ਕਿੱਡਾ ਕਹਿਰ ਕਮਾਇਆ ਮੈਂ। ਮਨੁੱਖ ਦੀ ਪ੍ਰਕਿਰਤੀ ਹੀ ਕੁਝ ਐਸੀ ਹੈ ਕਿ ਜਦ-ਜਦ ਵੀ ਉਸ ਦੇ ਜੀਵਨ ਵਿੱਚ ਕੋਈ ਜ਼ਲਜ਼ਲਾ ਆਉਂਦਾ ਹੈ ਤਾਂ ਉਸ ਜ਼ਲਜ਼ਲੇ ਦੀ ਪ੍ਰਬਲਤਾ ਨਾਲ ਕਈ ਵੇਰ ਉਸ ਦਾ ਅਤੀਤ ਵਰਤਮਾਨ ਵਿੱਚ ਆ ਰਲਦਾ ਏ। ਤਦ ਮੁੱਦਤਾਂ ਪੁਰਾਣੀਆਂ ਹੋਈਆਂ ਬੀਤੀਆਂ ਸੰਜੀਵ ਰੂਪ ਧਾਰ ਕੇ ਉਸ ਦੇ ਸਾਹਵੇਂ ਆ ਖੜ੍ਹੀਆਂ ਹੁੰਦੀਆਂ ਨੇ। ਰਾਣੋ ਇੰਨੀ ਰਾਣੋ ਇਹਨੀਂ ਦਿਨੀਂ ਮਾਨਸਿਕ ਤੌਰ 'ਤੇ ਲਗਭਗ ਉਸ ਜ਼ਲਜ਼ਲੇ ਦੀ ਹਾਲਤ ਵਿੱਚੋਂ ਲੰਘ ਰਹੀ ਸੀ। ਖ਼ਾਸ ਤੌਰ 'ਤੇ ਉਦੋਂ ਤਾਂ ਇਹ ਜ਼ਲਜ਼ਲਾ ਉਸ ਲਈ ਹੋਰ ਵੀ ਅਸਹਿ ਹੋ ਉੱਠਦਾ, ਜਦੋਂ ਮੋਤੀ ਦੀ ਉਡੀਕ ਉਸ ਨੂੰ ਪਰੇਸ਼ਾਨ ਕਰਨ ਲੱਗਦੀ। ਜਿਉਂ-ਜਿਉਂ ਮੋਤੀ ਦੀ ਉਡੀਕ ਤੀਬਰ ਹੋਈ ਜਾਂਦੀ, ਤਿਵੇਂ-ਤਿਵੇਂ ਪਿਛਲੀਆਂ ਯਾਦਾਂ ਦਾ ਖੋਲ ਜਿਹਾ ਉਸ ਦੇ ਮਾਨਸ ਉੱਤੇ ਚੜ੍ਹੀ ਜਾਂਦਾ। ਮਾਨਸ ਉੱਤੇ ਚੜ੍ਹੀ ਜਾਂਦਾ। ਇਹ ਤੀਬਰ ਕਿਸਮ ਦੀ ਉਡੀਕ ਕਈ ਵੇਰ ਰਾਣੋ ਦੇ ਅੰਦਰ ਕੁਝ ਹੋਰ ਤਰ੍ਹਾਂ ਦੀਆਂ ਆਸ਼ੰਕਾਵਾਂ ਉਸਾਰਨ ਲੱਗ ਪੈਂਦੀ। ਮੋਤੀ ਜਿਹੜਾ ਇੰਜ ਵਾਰ-ਵਾਰ ਨਾਲੋਂ ਤਿਣਕਾ ਤੋੜ ਗਿਆ, ਘਰ-ਬਾਰ ਨਾਲੋਂ ਤਿਣਕਾ ਤੋੜ ਗਿਆ, ਕਿਤੇ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਉਹ ਕੋਈ ਕਾਰਾ ਕਰ ਬੈਠਾ ਹੋਵੇ, ਕਿਤੇ ਕੁਝ ਖਾ ਡੁੱਬ ਮੋਇਆ ਹੋਵੇ। ਜੇ ਜੀਂਦਾ ਹੁੰਦਾ ਤਾਂ ਕਦੇ ਦਾ ਉਸ ਨੇ ਪਰਤ ਆਉਣਾ ਸੀ, ਜਿਵੇਂ ਪਹਿਲਾਂ ਕਈ ਵੇਰ। ਵੇਖਣ ਨੂੰ ਰਾਣੋ ਚੰਗੀ ਭਲੀ ਸੀ। ਘਰ ਦੇ ਕੰਮ-ਧੰਦੇ ਤੋਂ ਲੈ ਕੇ ਸਕੂਲ ਦੀ ਪੜ੍ਹਾਈ ਤੱਕ ਸਾਰਾ ਕੁਝ ਉਹ ਪਹਿਲਾਂ ਵਾਂਗ ਹੀ ਕਰਦੀ-ਧਰਦੀ ਦਿਖਾਈ ਦਿੰਦੀ ਸੀ। ਫਿਰ ਉਸ ਦਾ ਅੰਦਰਲਾ ਹਰ ਵੇਲੇ ਉੱਡਿਆ-ਉੱਡਿਆ ਰਹਿੰਦਾ। ਖ਼ਾਸ ਕਰ ਕੇ ਰਾਤੀਂ ਸੁੱਤਿਆਂ ਅਕਸਰ ਉਸ ਦਾ ਆਪਾ ਮੋਤੀ ਵਿੱਚ ਗੁਆਚ ਜਾਂਦਾ। ਬਾਲ ਵਰੇਸ਼ ਦੀਆਂ ਝਾਕੀਆਂ ਉਸ ਦੀਆਂ ਅੱਖਾਂ ਅੱਗੇ ਫਿਰਨ ਲੱਗਦੀਆਂ। ਮੋਤੀ ਦੀ ਬਾਂਹ ਵਿੱਚ ਬਾਂਹ ਪਾਈ, ਮੋਤੀ ਦੇ ਹੱਥ ਵਿੱਚ ਹੱਥ ਪਾਈ ਰਾਣੋ ਖੇਡਣ-ਕੁੱਦਣ ਵਿੱਚ ਮਸਤ ਹੈ। ਦੂਸਰੇ ਬਾਲਾਂ ਨਾਲ ਖੇਡਦੀ ਰਾਣੋ ਨੂੰ ਮੋਤੀ ਇਸ਼ਾਰੇ ਨਾਲ ਵੱਖਰਿਆਂ ਸੱਦਦਾ ਹੈ ਤੇ ਫਿਰ ਕਮੀਜ਼ ਦੇ ਗੀਜੇ 'ਚੋਂ ਕੁਝ ਕੱਢ ਕੇ ਉਸ ਨੂੰ ਦਿੰਦਾ ਹੋਇਆ ਕਹਿੰਦਾ ਹੈ, "ਲਾਂਭੇ ਬੈਠ ਕੇ ਖਾ ਲੈ। ਇਹ ਮਠਿਆਈ ਕਿੱਥੋਂ ਲਿਆਇਆ ਵੇ ਮੋਤੀ? ਤੂੰ ਖਾ ਮਰ ਵੀ ਲਿਆ? ਹੁੱਜ ਤਾਂ ਸਾੜਨ ਡਿਹੀ ਓਂ।" ਯਾਦਾਂ ਦੀ ਇਹ ਲੜੀ ਕਿੱਥੋਂ ਆਰੰਭ ਹੁੰਦੀ ਤੇ ਕਿੱਥੇ ਜਾ ਕੇ ਮੁੱਕਦੀ। ਰਾਣੋ ਦਾ ਇਸ ਬੰਨੇ ਘੱਟ ਹੀ ਧਿਆਨ ਜਾਂਦਾ। ਕਈ ਵਾਰ ਕੁਝ ਹੋਰ-ਹੋਰ ਯਾਦਾਂ ਰਾਣੋ ਦੇ ਸਾਹਵੇਂ ਉੱਭਰ ਆਉਂਦੀਆਂ। "ਮੋਤੀ, ਵੇ ਭੈੜਿਆ, ਕਿਉਂ ਤੂੰ ਦਿਨੋਂ-ਦਿਨ ਢੀਠ ਹੁੰਦਾ ਜਾਨਾਂ?" ਮਾਸੀ ਆਖਦੀ ਪਈ ਸੀ। "ਮੋਤੀ ਡਾਢਾ ਹੀ ਤੰਗ ਕਰਨ ਲੱਗ ਪਿਆ। ਮੋਤੀ ਸਾਰਾ ਦਿਨ ਗੁਲੇਲਾਂ ਨਾਲ ਘੁੱਗੀਆਂ, ਕਬੂਤਰ ਮਾਰਦਾ ਫਿਰਦਾ ਏ। ਭਲਾ ਇਹ ਕੋਈ ਸਾਊਆਂ ਦੇ ਕੰਮ ਐ ਵੇ ਮੋਤੀ?"
ਤੂੰ ਕੌਣ ਹੁੰਨੀ ਏਂ ਮੈਨੂੰ ਮੱਤਾਂ ਦੇਣ ਵਾਲੀ? ਦੋ ਚਾਰ ਕਿਤਾਬਾਂ ਕਾਹਦੀਆਂ ਪੜ੍ਹ ਲਈਆਂ, ਜ਼ਬਾਨ ਚਲਾਣੀ ਆਉਂਦੀ ਐ ਵੱਡੀ ਪੜ੍ਹਾਕੂ ਨੂੰ। ਚੰਗਾ, ਅੱਜ ਤੋਂ ਤੇਰਾ ਮੇਰਾ ਵੈਰ, ਵੈਰ ਤੇ ਵੈਰ ਸਹੀ। ਤੇ ਉਸੇ ਘੜੀ ਤੋਂ ਦੋਹਾਂ ਵਿੱਚ ਵੈਰ ਦੀ ਨੀਂਹ ਰੱਖ ਦਿੱਤੀ ਜਾਂਦੀ। ਇਹ ਨੀਂਹ ਉੱਤੇ ਇੱਕ ਅੱਧ ਰਤਾ ਵੀ ਉਸਾਰਨਾ ਨਾ ਪਾਇਆ ਹੁੰਦਾ ਕਿ ਮੋਤੀ ਚਾਣਚੱਕ ਕਿਤੋਂ ਆ ਨਿਕਲਦਾ, "ਰਾਣੋ, ਆ ਸੁਲ੍ਹਾ ਕਰ ਲਈਏ, ਮੇਰੀ ਜੁੱਤੀ ਕਰਦੀ ਐ ਸੁਲ੍ਹਾ ਤੇਰੇ ਨਾਲ।" "ਹਲਾ, ਦੱਸਾਂ ਤੈਨੂੰ ਜੁੱਤੀ ਦਾ ਸਵਾਦ।" ਤੇ ਇਸ ਦੇ ਨਾਲ ਹੀ ਜਾਂ ਤਾਂ ਮੋਤੀ ਦੀ ਕਾੜ ਕਰਦੀ ਚਪੇੜ ਰਾਣੋ ਦੀ ਗੱਲ੍ਹ 'ਤੇ ਆ ਕੇ ਵੱਜਦੀ ਜਾਂ ਉਸ ਦੀ ਗੁੱਤ ਨੂੰ ਵਲੇਵਾਂ ਦੇ ਕੇ ਉਸ ਨੂੰ ਮੂੰਹ ਪਰਨੇ ਸੁੱਟਦਾ ਹੋਇਆ ਮੋਤੀ ਔ ਗਿਆ, ਔ ਗਿਆ। ਤੇ ਰਾਣੋ ਕੁੱਤਿਆਂ ਬੁਰਛਿਆਂ ਦਰਵਚਨਾਂ ਦੀ ਮੋਤੀ ਉੱਤੇ ਵਾਛੜ ਕਰਦੀ ਬੁਸਕਣ ਲੱਗ ਪੈਂਦੀ। ਪਰ ਕੀ ਮਜਾਲ ਜੇ ਕਦੀ ਉਸ ਨੇ ਘਰ ਜਾ ਕੇ ਮਾਂ ਅੱਗੇ ਮੋਤੀ ਦੀ ਸ਼ਿਕਾਇਤ ਕੀਤੀ ਹੋਵੇ। ਇਸੇ ਪ੍ਰਕਾਰ ਦੇ ਦ੍ਰਿਸ਼ ਦੇਖਦੀ ਹੋਈ ਤੇ ਇਸੇ ਕਿਸਮ ਦੇ ਉਦਗਾਰਾਂ ਵਿੱਚ ਡੁੱਬਦੀ ਹੋਈ ਰਾਣੋ ਵਕਤ ਨੂੰ ਧੱਕਾ ਦੇਈ ਜਾ ਰਹੀ ਸੀ। ਇੱਕ ਵੇਲੇ ਜੇ ਉਹ ਦਿਲ ਵਿੱਚ ਮੋਤੀ ਦੀਆਂ ਭੈੜੀਆਂ ਚੰਦਰੀਆਂ ਆਦਤਾਂ ਨੂੰ ਕੋਸ ਰਹੀ ਹੁੰਦੀ ਤਾਂ ਦੂਜੇ ਵੇਲੇ ਉਹਨਾਂ ਹੀ ਭੈੜੀਆਂ ਚੰਦਰੀਆਂ ਆਦਤ ਵਿੱਚੋਂ ਮੋਤੀ ਦੀਆਂ ਚੰਗਿਆਈਆਂ ਲੱਭਣ ਦਾ ਯਤਨ ਵੀ ਕਰਦੀ। ਕਈ ਵੇਰੀ ਰਾਣੋ ਆਪਣੇ ਆਪ ਨੂੰ ਝਾੜਾਂ-ਫਟਕਾਰਾਂ ਪਾਉਣ ਲੱਗਦੀ, ਪਰ ਕਿਉਂ ਮੈਂ ਬੇਮਤਲਬ ਹੀ ਉਸ ਦੀਆਂ ਗੱਲਾਂ ਸੋਚ-ਸੋਚ ਕੇ ਦਿਮਾਗ ਸੱਕਣਾ ਕਰਦੀ ਰਹਿੰਦੀ ਹਾਂ ਹਰ ਵੇਲੇ। ਕੀ ਲੱਗਦਾ ਉਹ ਮੇਰਾ, ਨਾ ਕੋਈ ਸਾਕ ਨਾ ਸਕੀਰੀ। ਮੈਨੂੰ ਕੀ, ਕੋਈ ਅੱਗ ਖਾਏ ਅੰਗਾਰ ਹੱਗੇ। ਕਦੀ-ਕਦੀ ਆਪਣੇ ਪ੍ਰਤੀ ਆਪਣੀਆਂ ਇਹਨਾਂ ਝਾੜਾਂ-ਫਟਕਾਰਾਂ ਦੇ ਅਪਵਾਦ ਵਿੱਚ ਉਹ ਹੋਰ-ਹੋਰ ਦਲੀਲਾਂ ਘੜਨ ਲੱਗ ਪੈਂਦੀ। ਕਦੋਂ ਕਹਿੰਦੀ ਹਾਂ ਮੈਂ ਕਿ ਉਸ ਨਾਲ ਮੇਰੀ ਕੋਈ ਸਾਕ-ਚੀਰੀ ਜਾਂ ਕੋਈ ਸਾਂਭ-ਸੰਭਾਲੀ ਹੈ? ਐਵੇਂ ਸਬੂਕੀ ਹੀ ਖ਼ਿਆਲ ਆਉਂਦਾ ਹੈ ਮੈਨੂੰ ਕਿ ਚੰਦਰਾ ਜੇ ਕਦੀ ਇੱਕ ਵਾਰ ਮੁੜ ਆਉਂਦਾ ਤਾਂ ਚੰਗੀ ਤਰ੍ਹਾਂ ਕੰਨ ਖਿੱਚਦੀ ਉਸ ਦੇ। ਕੁਝ ਤਾਂ ਅਕਲ ਤੋਂ ਕੰਮ ਲਈਦਾ। ਉੱਕਾ ਹੀ ਸ਼ਰਮ-ਹਯਾ ਨੂੰ ਘੋਲ ਕੇ ਪੀ ਗਿਆ ਚੰਡਾਲਾ। ਵੇ ਤੈਨੂੰ ਸ਼ੱਕੀ ਮਾਂ ਉੱਤੇ ਵੀ ਤਰਸ ਨਾ ਆਇਆ, ਨਿੱਝ ਹੋਇਆ। ਧੰਨ।